ਸਾਰੇ ਘਟਨਾਕ੍ਰਮ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਹਾਲਾਤ ਬਹੁਤ ਮਾੜੇ ਨੇ ਇਸ ਸਮੇਂ Bangladesh ਦੇ, ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਨੂੰ ਵੀ ਉੱਥੋਂ ਆਪਣਾ ਦੇਸ਼ ਛੱਡਣਾ ਪਿਆ। ਬੋਪਾਰਾਏ ਸਾਹਿਬ, ਟੋਟਲ ਗੁਰਦੁਆਰਾ ਸਾਹਿਬ ਕਿੰਨੇ ਨੇ Bangladesh ਦੇ ਵਿੱਚ?
ਇਸ ਵਕਤ ਪੰਜ ਹੀ ਆ ਜੀ।
ਕੋਈ ਉਹਨਾਂ ਨੇ ਹਮਲਾ ਤਾਂ ਨਹੀਂ ਕੀਤਾ?
ਪੁਲਿਸ ਪਿੱਛੇ ਕਰਕੇ ਡਰਦੇ ਅੰਦਰ ਵੜ ਗਏ ਉਹ।
ਤੇ ਬੋਪਾਰਾਏ ਸਾਹਿਬ, ਜਿਹੜੇ ਮੰਦਿਰ ਹੈਗੇ ਨੇ, ਮੰਦਿਰਾਂ ਨੂੰ ਸੁਰੱਖਿਆ ਦਿੱਤੀ ਗਈ ਹੈ ਉੱਥੋਂ ਦੇ ਕੋਈ ਫੌਜ ਵੱਲੋਂ ਜਾਂ ਸਥਾਨਕ ਪੁਲਿਸ ਵੱਲੋਂ?
ਤੇ ਮੰਦਰ ਨੂੰ ਕੋਈ ਪ੍ਰੋਬਲਮ ਨਾ ਆਵੇ ਤੇ ਮੁਸਲਿਮ ਵੀ ਸਿਕਿਉਰਿਟੀ ਦਾ ਕੰਮ ਦਿੰਦੇ ਰਹੇ ਆ। ਤੇ ਸਾਰਾ ਕੰਟਰੋਲ ਜੀ।
ਜਦੋਂ ਸ਼ੇਖ ਹਸੀਨਾ ਨੇ ਜਦੋਂ ਆਪਣਾ ਦੇਸ਼ ਛੱਡਿਆ ਉਸ ਤੋਂ ਬਾਅਦ?
ਉਸ ਤੋਂ ਬਾਅਦ ਹੀ ਸਾਰੀ ਜਨਤਾ ਪਤਾ ਨਹੀਂ ਕਿੱਧਰੋਂ ਇੰਨੀ ਇਕੱਠੀ ਆ ਗਈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Chardikla ਟਾਈਮ ਟੀਵੀ ਦੇ ਨਾਲ, ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਆਪਾਂ ਗੱਲ ਕਰਾਂਗੇ Bangladesh ਦੀ ਕਿ Bangladesh ਦੇ ਵਿੱਚ ਜੋ ਹਾਲਾਤ ਨੇ, ਜੋ ਉੱਥੇ ਆਪਾਂ ਦੇਖ ਰਹੇ ਹਾਂ ਕਿ ਪਿਛਲੇ ਕਾਫੀ ਦਿਨਾਂ ਦੇ ਉੱਤੋਂ ਦੰਗੇ ਜਿਹੜੇ ਭੜਕੇ ਹੋਏ ਨੇ, ਉੱਥੋਂ ਦੇ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਆਪਣਾ ਦੇਸ਼ ਛੱਡ ਚੁੱਕੇ ਨੇ। ਸੋ ਉਸ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਕੀ ਉੱਥੋਂ ਦੇ ਗੁਰਧਾਮਾਂ ਦੇ, ਉੱਥੇ ਗੁਰਦੁਆਰਾ ਸਾਹਿਬ ਦੇ ਜਾਂ ਉੱਥੇ ਮੰਦਰਾਂ ਦੇ ਹਾਲਾਤ ਕੀ ਨੇ, ਕਿਉਂਕਿ ਜਿਹੜੇ ਆ ਸਾਡੇ ਸਿੱਖ ਕੌਮ ਆ ਉੱਥੇ ਘੱਟ ਗਿਣਤੀ 'ਚ ਹੈ, ਤੇ ਇਸ ਕਰਕੇ ਘੱਟ ਗਿਣਤੀਆਂ 'ਚ ਕੀ ਉੱਥੇ ਹਮਲੇ ਹੋ ਰਹੇ ਨੇ, ਕੀ ਗੁਰੂ ਧਾਮਾਂ 'ਤੇ ਕੋਈ ਹਮਲਾ ਹੋਇਆ, ਕੀ ਗੁਰਦੁਆਰਾ ਸਾਹਿਬ ਮਹਿਫੂਜ਼ ਨੇ ਜਾਂ ਗੁਰਦੁਆਰਾ ਸਾਹਿਬ ਦੇ ਅੰਦਰ ਸੇਵਾ ਕਰਨ ਵਾਲੇ ਸੇਵਾਦਾਰ ਮਹਿਫੂਜ਼ ਨੇ। ਸੋ ਆਪਾਂ ਸਾਰੇ ਇਸ ਮਾਮਲੇ ਦੇ ਉੱਪਰ ਝਾਤ ਮਾਰਾਂਗੇ ਤੇ ਗੱਲਬਾਤ ਕਰਾਂਗੇ। ਸੋ ਇਸ ਸਮੇਂ ਸਾਰੇ ਇਸ ਮਾਮਲੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ Bangladesh Gurdwara Management Board ਦੇ ਪ੍ਰਧਾਨ ਸਰਦਾਰ Ajaib Singh Boparai. ਬੋਪਾਰਾਏ ਸਾਹਿਬ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਬੋਪਾਰਾਏ ਸਾਹਿਬ, ਇਸ ਸਮੇਂ ਸਾਨੂੰ ਸਭ ਤੋਂ ਪਹਿਲਾਂ ਸਿੱਧਾ ਸਵਾਲ ਇਹ ਹੈ ਕਿ ਤੁਸੀਂ ਇਹ ਦੱਸੋ ਕਿ ਗੁਰੂ ਧਾਮ ਇਸ ਸਮੇਂ Bangladesh ਦੇ ਵਿੱਚ ਮਹਿਫੂਜ਼ ਨੇ?
ਹਾਂਜੀ, ਬਿਲਕੁਲ ਮਹਿਫੂਜ਼ ਨੇ। ਗੁਰਦੁਆਰਿਆਂ ਤੇ ਕੋਈ ਕਿਸੇ ਕਿਸਮ ਦਾ ਵੀ ਉਹਨਾਂ ਦਾ ਅਟੈਕ ਨਹੀਂ ਹੋਇਆ।
ਜੀ
ਜਿੰਨਾ ਜਿਹੜੀ ਆਪੋਜੀਸ਼ਨ ਪਾਰਟੀ ਉੱਤੇ ਜਿਹੜੀ ਝਮੇਲਾ ਕਰ ਰਹੀ ਸੀ, ਆਪਣੇ ਉਹਦਾ ਨਾਂ ਪੈਂਦਾ ਆ ਐਮ ਬੀ ਐਮ ਪੀ ਨਾ ਇਸ ਤਰ੍ਹਾਂ ਕੁਛ ਕਹਿੰਦੇ ਉਹਨੂੰ।
ਜੀ ਜੀ
ਤੇ ਉਹ ਪਰ ਜੇ ਜਿੱਥੇ ਮੰਦਰਾਂ ਤੇ ਕਿਤੇ ਕਿਤੇ ਅਟੈਕ ਹੋਇਆ ਵਾ ਤੇ ਉਹ ਵੀ ਬਹੁਤ ਜ਼ਿਆਦਾ ਨਹੀਂ, ਉਹ ਬਹੁਤ ਥੋੜ੍ਹਾ, ਪਰ ਉਹ ਕੰਟਰੋਲ ਦੇ ਵਿੱਚ ਹੋ ਗਿਆ ਵਾ ਸਾਰਾ ਕੁਛ।
ਜੀ ਜੀ
ਤੇ ਇੱਕ ਢਾਕਾ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਨੇ, ਇੱਕ ਗੁਰੂ ਨਾਨਕ ਦੇਵ ਜੀ ਦਾ ਔਰ ਇੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ।
ਜੀ।
ਤੇ ਫਿਰ ਚਿੱਟਾਗਾਂਵ ਦੂਜਾ ਸ਼ਹਿਰ ਹੈ ਜਿਹੜਾ ਉੱਥੋਂ ਦਾ, ਉਹਦੇ 'ਚ ਵੀ ਦੋ ਗੁਰਦੁਆਰੇ ਆ, ਇੱਕ ਗੁਰੂ ਨਾਨਕ ਦੇਵ ਜੀ ਦਾ, ਤੇ ਇੱਕ ਵੈਸੇ ਉੱਥੇ ਗੁਰਦੁਆਰਾ ਸਾਹਿਬ ਪਹਿਲਾਂ ਤੋਂ ਮੌਜੂਦ ਆ ਉਹਨੂੰ ਵੀ ਚਾਲੂ ਹੀ ਰੱਖਿਆ ਗਿਆ ਤੇ ਇੱਕ ਫਿਰ ਗੁਰਦੁਆਰਾ ਪੈਂਦਾ ਜੀ ਮਹਿਮਨ ਸਿੰਘ ਜਗ੍ਹਾ ਉੱਤੇ ਸਾਰੇ ਗੁਰਦੁਆਰੇ ਮਹਿਫੂਜ਼ ਆ, ਸਾਰਿਆਂ 'ਚ ਆਪਣੇ ਗ੍ਰੰਥੀ ਹੈਗੇ ਨੇ ਤੇ ਕੋਈ ਕਿਤੇ ਕੋਈ ਮਾੜੀ ਘਟਨਾ ਨਹੀਂ ਹੋਈ।
ਜੀ, ਜੀ। ਜੀ। ਜੀ, ਬੋਪਾਰਾਏ ਸਾਹਿਬ, ਟੋਟਲ ਗੁਰਦੁਆਰਾ ਸਾਹਿਬ ਕਿੰਨੇ ਨੇ Bangladesh ਦੇ ਵਿੱਚ?
ਇਸ ਵਕਤ ਪੰਜ ਹੀ ਆ ਜੀ।
ਕਿ ਸਾਰਿਆਂ ਦੀ ਮੈਨੇਜਮੈਂਟ ਤੁਹਾਡੇ ਕੋਲ ਹੈ?
ਸਾਰਿਆਂ ਦੀ, ਸਾਰਿਆਂ ਦੀ ਸਾਰਿਆਂ ਦੀ ਮੈਨੇਜਮੈਂਟ ਸਾਡੇ ਕੋਲ ਆ ਜਿਹੜੀ ਇੰਡੀਆ ਵੱਲੋਂ ਕਹਿ ਲਓ ਵੀ ਕਲਕੱਤੇ ਬੋਰਡ ਬਣਦਾ, ਇਹ ਬੋਰਡ ਸਨ ਉੱਨੀ ਸੌ ਇਕਹੱਤਰ ਤੋਂ ਬਣਦਾ ਆ ਰਿਹਾ ਜੀ।
ਜੀ। ਜੀ। ਜੀ ਜੀ।
ਤੇ ਜਿਹੜਾ ਹੁਣ ਬੋਰਡ ਆ ਇਹਨੂੰ ਵੀ ਇਹ ਤਕਰੀਬਨ ਦੋ ਹਜ਼ਾਰ ਅੱਠ ਦਾ ਬਣਿਆ ਹੋਇਆ ਤੇ ਫਿਰ ਇੱਕ ਵਾਰੀ ਰੇਨੂਅਲ ਹੋ ਚੁੱਕਾ
ਜੀ, ਜੀ। ਤੇ ਬੋਪਾਰਾਏ ਸਾਹਿਬ, ਇੱਕ ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਢਾਕਾ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਹਮਲਾ ਹੋਇਆ, ਕੁਝ ਸ਼ਰਾਰਤੀ ਅਨਸਰਾਂ ਨੇ ਹਮਲਾ ਕੀਤਾ, ਕੋਈ ਸੱਚਾਈ ਹੈ ਇਹਦੇ ਵਿੱਚ?
ਨਹੀਂ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੋਈ ਹਾਂਜੀ ਹਾਂਜੀ।
ਜੀ। ਤੇ ਬੋਪਾਰਾਏ ਸਾਹਿਬ, ਹਾਂਜੀ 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 ਬੋਪਾਰਾਏ ਸਾਹਿਬ,
ਉਹ ਮਤਲਬ ਉਹ ਭੱਜ ਕੇ ਮੁੰਡਿਆਂ ਮੁੰਡਿਆਂ ਨੂੰ ਪਿੱਛੇ ਪੁਲਿਸ ਜਿਹੜੀ ਆ ਉਹ ਪੁਲਿਸ ਆ ਰਹੀ ਸੀ ਤੇ ਮੁੰਡੇ ਭੱਜ ਕੇ ਦਸ ਪੰਦਰਾਂ ਗੁਰਦੁਆਰਾ ਸਾਹਿਬ 'ਚ ਵੜ ਗਏ ਸੀ ਕੰਧਾਂ ਟੱਪ ਕੇ ਤੇ ਬਸ ਇੰਨੀ ਕੁ ਘਟਨਾ ਹੋਈ ਹੈ, ਇਸ ਤੋਂ ਬਾਅਦ ਨਹੀਂ ਹੋਈ।
ਜੀ, ਜੀ, ਜੀ। ਕੋਈ ਉਹਨਾਂ ਨੇ ਹਮਲਾ ਤਾਂ ਨਹੀਂ ਕੀਤਾ?
ਨਹੀਂ ਨਹੀਂ, ਉਹਨਾਂ ਮੁੰਡਿਆਂ ਨੇ ਤੇ ਕੋਈ ਹਮਲਾ ਕੀ ਕਰਨਾ ਸੀ ਉਹ ਪੁਲਿਸ ਪਿੱਛੇ ਕਰਕੇ ਡਰਦੇ ਅੰਦਰ ਵੜ ਗਏ ਉਹ।
ਜੀ। ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਸ਼ਰਨ ਲੈਣ ਲਈ ਵੜ ਗਏ।
ਗੱਲ ਨਹੀਂ ਹੋਈ। ਹਾਂਜੀ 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 ਤੇ ਫੇਰ ਜਦ ਪੁਲਿਸ ਚਲੇਗੀ ਤੇ ਉਹ ਫਿਰ ਬਾਹਰ ਨਿਕਲ ਕੇ ਚਲੇ ਗਏ।
ਜੀ ਜੀ ਜੀ। ਜੀ, ਮਤਲਬ ਗੁਰਦੁਆਰਾ ਸਾਹਿਬ ਸੁਰੱਖਿਅਤ ਨੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਕੋਈ ਕੋਈ ਮਾੜੀ ਮੋਟੀ ਵੀ ਘਟਨਾ ਨਹੀਂ ਹੋਈ
ਜੀ। ਅੱਛਾ ਬੋਪਾਰਾਏ ਸਾਹਿਬ, ਗੁਰਦੁਆਰਾ ਸਾਹਿਬ ਜਿਹੜੇ ਪੰਜ ਤੁਸੀਂ ਦੱਸਿਆ Bangladesh ਦੇ ਵਿੱਚ ਨੇ, ਤਾਂ ਉੱਥੇ ਟੋਟਲ ਸੇਵਾਦਾਰ ਕਿੰਨੇ ਇਸ ਸਮੇਂ, ਜਿਹਦੇ ਵਿੱਚ ਗ੍ਰੰਥੀ ਸਿੰਘ ਲਾ ਲਓ, ਚਾਹੇ ਕੀਰਤਨੀ ਜਥੇ ਹੈਗੇ ਨੇ ਜਾਂ ਹੋਰ ਸੇਵਾਦਾਰ, ਕਿੰਨੇ ਕੁ ਸੇਵਾਦਾਰ ਆ ਪੰਜਾਂ 'ਚ?
ਇਹ ਅਸੀਂ ਗ੍ਰੰਥੀ ਸਿੰਘ ਇੱਕ ਇੱਕ ਸਾਰੇ ਗੁਰਦੁਆਰਿਆਂ 'ਚ ਇੱਕ ਇੱਕ ਗ੍ਰੰਥੀ ਸਿੰਘ ਰੱਖਦੇ ਆ ਜੀ।
ਜੀ।
ਤੇ ਪਰ ਉਸ ਤਰ੍ਹਾਂ ਕੀਰਤਨੀ ਜਥੇ ਨਹੀਂ ਰੱਖਦੇ ਤੇ ਉਹ ਕੀਰਤਨੀ ਜਥੇ ਅਸਲ 'ਚ ਉੱਥੇ ਹੀ ਜਿਹੜੀ ਲੋਕਲ ਸੰਗਤ ਜਿਹੜੇ ਆ ਨਾ ਹਿੰਦੂ ਬੰਗਾਲੀ ਉਹ ਕਾਫੀ ਜੁੜੇ ਹੋਏ ਆ ਤੇ ਉਹ ਕਾਫੀ ਪਹਿਲਾਂ ਤੋਂ ਹੀ ਉਹ ਕੀਰਤਨ ਕਰਦੇ ਆ ਤੇ ਉਹ ਕੀਰਤਨ ਬੜਾ ਸੋਹਣਾ ਕਰਦੇ ਆ, ਐ ਬਹੁਤ ਹਾਰਮੋਨੀਅਮ ਬੜਾ ਸੋਹਣਾ ਵਜਾਉਂਦੇ ਆ, ਜੋ ਜੋੜੀ ਬੜੀ ਸੋਹਣੀ ਵਜਾਉਂਦੇ ਆ ਤੇ ਉਹਨਾਂ ਦਾ ਗਾਇਨ ਦਾ ਸਟਾਈਲ ਵੀ ਬਹੁਤ ਸੋਹਣਾ।
ਜੀ। ਜੀ, ਜੀ।
ਤੁਸੀਂ ਜੇ ਸੁਣੋਗੇ ਤੇ ਆਖੋਗੇ ਵੀ ਹਾਂ ਜੀ, ਇਹ ਇਹ ਤੇ ਆਪਣੇ ਇੰਡੀਆ ਦੇ ਜਿਹੜੇ ਚੰਗੇ ਚੰਗੇ ਨਾਮੀ ਕੀਰਤਨੀਏ ਉਹਨਾਂ ਵਾਂਗੂ ਕਰਦੇ ਆ। ਉਹਨਾਂ ਵਾਂਗੂ ਤੇ ਨਹੀਂ ਹੋ ਸਕਦਾ, ਪਰ ਕਾਫੀ ਹੱਦ ਤੱਕ ਚੰਗਾ ਸੋਹਣਾ ਕਰਦੇ ਆ ਇਸ ਕਰਕੇ ਕੀਰਤਨੀਆਂ ਦੀ ਲੋੜ ਨਹੀਂ ਪੈਂਦੀ, ਉਹ ਉੱਥੋਂ ਹੀ ਹੋ ਜਾਂਦੇ ਆ ਇਹ ਗ੍ਰੰਥੀ ਸਾਰੇ ਗੁਰਦੁਆਰਾ ਸਾਹਿਬ 'ਚ ਅਸੀਂ ਭੇਜਦੇ ਆ ਜੀ।
ਜੀ ਜੀ ਜੀ। ਜੀ। ਜੀ ਜੀ। ਅੱਛਾ ਬੋਪਾਰਾਏ ਸਾਹਿਬ, ਕੀ ਜਿਵੇਂ ਹੁਣ ਗ੍ਰੰਥੀ ਸਿੰਘ ਹੈਗੇ ਨੇ, ਆਪਣੇ ਪਰਿਵਾਰ ਸਮੇਤ ਰਹਿੰਦੇ ਨੇ ਉਹ?
ਇਹ ਇੱਕ ਦੋ ਗ੍ਰੰਥੀ ਪਰਿਵਾਰ ਸਮੇਤ ਵੀ ਹੈਗੇ ਆ ਜੀ, ਦੋ ਬਾਕੀ ਬਿਨਾਂ ਪਰਿਵਾਰ ਤੋਂ ਆ, ਤੇ ਬਾਕੀ ਉਹ ਉਹ ਆਪਣੇ ਤਿੰਨ ਚੌ ਮਹੀਨੇ ਇੱਧਰ ਗੇੜਾ ਉਹਨਾਂ ਦਾ ਲੱਗਦਾ ਰਹਿੰਦਾ, ਆਪਦੇ ਘਰੇ ਆ ਕੇ ਚੱਲ ਜਾਂਦੇ ਆ।
ਜੀ। ਉਹ ਇੰਡੀਆ ਚੋਂ ਨੇ ਸਾਰੇ, ਇੰਡੀਆ ਚੋਂ ਹੀ ਨੇ?
ਇੰਡੀਆ ਤੋਂ ਹੀ ਆ, ਤੇ ਵਿੱਚੋਂ ਤੇ ਤਿੰਨ ਕੁ ਪੰਜਾਬ ਤੋਂ ਆ, ਤੇ ਬਾਕੀ ਦੋ ਤਿੰਨ ਹੈਗੇ ਨੇ ਆਪਣੇ ਬਿਹਾਰ ਦੇ ਵਿੱਚ ਕਟਿਹਾਰ ਏਰੀਏ ਵਿੱਚ ਸਿੱਖ ਹੈਗੇ ਆ ਨਾ ਉਹ
ਵੀ ਬਿਲਕੁਲ।
ਕੁਝ ਕਟਿਹਾਰ ਆ ਤੇ ਸਰਦਾਰ ਨਗਰ, ਲక్ష్ਮੀਪੁਰ, ਤੇ ਉੱਥੋਂ ਦੇ ਕਾਫੀ ਗ੍ਰੰਥੀ ਨੇ।
ਜੀ ਜੀ।
ਪਟਨਾ ਸਾਹਿਬ ਵੀ ਕਾਫੀ ਗ੍ਰੰਥੀ ਉੱਥੋਂ ਦੇ ਹੀ ਆ।
ਜੀ।
ਹਾਂਜੀ, ਤੇ ਉਹ ਉਹੀ ਕੰਮ ਦਿੰਦੇ ਆ ਜੀ।
ਤੇ ਬੋਪਾਰਾਏ ਸਾਹਿਬ, ਕੀ ਜਦੋਂ ਇਹ ਸਾਰੇ ਘਟਨਾਕ੍ਰਮ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਹਾਲਾਤ ਬਹੁਤ ਮਾੜੇ ਨੇ ਇਸ ਸਮੇਂ Bangladesh ਦੇ, ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਨੂੰ ਵੀ ਉੱਥੋਂ ਆਪਣਾ ਦੇਸ਼ ਛੱਡਣਾ ਪਿਆ, ਕੀ ਜਿਹੜੇ ਗ੍ਰੰਥੀ ਸਿੰਘ ਨੇ ਜਿਹੜੇ ਇੰਡੀਆ ਨਾਲ ਸੰਬੰਧਿਤ ਨੇ, ਤੁਹਾਨੂੰ ਕੋਈ ਉਹਨਾਂ ਦੇ ਕਾਲ ਆਈ ਹੈ, ਸੰਪਰਕ ਕੀਤਾ ਕਿ ਸਾਨੂੰ ਉੱਥੋਂ ਵਾਪਸ ਲੈ ਜਾਓ ਜਾਂ ਅਸੀਂ ਨਹੀਂ ਰਹਿਣਾ, ਸਾਨੂੰ ਇੰਡੀਆ ਲੈ ਜਾਓ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਅਸੀਂ ਉਹ ਤਕਰੀਬਨ ਪੰਦਰਾਂ ਵੀਹ ਦਿਨਾਂ ਤੋਂ ਜਦੋਂ ਦਾ ਇਹ ਝਮੇਲਾ ਛਿੜਿਆ ਹੋਇਆ ਤੇ ਉਦੋਂ ਤੋਂ ਹੀ ਰੋਜ਼ ਤਿੰਨ ਚਾਰ ਵਾਰੀ, ਪੰਜ ਵਾਰੀ ਵੀ ਗੱਲਬਾਤ ਹੁੰਦੀ ਆ।
ਜੀ ਜੀ।
ਕਦੀ ਉਹਨਾਂ ਦਾ ਵੀ ਫੋਨ ਆਉਂਦਾ, ਤੇ ਕੋਈ ਕਿਸੇ ਕਿਸਮ ਦੀ ਡਰ ਵਾਲੀ ਗੱਲ ਨਹੀਂ, ਤੇ ਸਭ ਹਰ ਹਰ ਥਾਂ ਪੂਰੀ ਤੇ ਸੁਰੱਖਿਆ ਹੈ ਜੀ।
ਹੂੰ ਹੂੰ
ਤੇ ਬਾਕੀ ਉੱਥੇ ਜਿਹੜੇ ਲੋਕਲ ਸੰਗਤ ਜਿਹੜੀ ਆ, ਜਿਹੜਾ ਹਿੰਦੂ ਬੰਗਾਲੀ ਜਿਹੜੀ ਇੱਕ ਸਾਡੀ ਉੱਥੇ ਲੋਕਲ ਕਮੇਟੀ ਵੀ ਹੈਗੀ ਆ ਜੀ, ਤੇ ਉਹ ਲੋਕਲ ਕਮੇਟੀ ਸਾਰਾ ਕੰਮ ਉੱਥੇ ਦੇਖਦੀ ਆ।
ਅੱਛਾ ਜੀ।
ਅਸੀਂ ਤੇ ਇਸ ਤਰ੍ਹਾਂ ਸਾਲ 'ਚ ਤਿੰਨ ਚਾਰ ਚੱਕਰ ਮਾਰਦੇ ਰਹਿੰਦੇ ਆ।
ਜੀ।
ਤੇ ਉਹ ਲੋਕਲ ਕਮੇਟੀ ਜਿਹੜੀ ਆ, ਉਹ ਉੱਥੇ ਪ੍ਰਧਾਨ ਆ ਅਮਰ ਚੰਦ ਜੀ, ਤੇ ਸੈਕਟਰੀ ਆ ਆਪਣਾ ਤਾਪਸ ਰਾਏ ਚੌਧਰੀ, ਤੇ ਉਹ ਸਾਰੀ ਖਬਰ ਸਾਨੂੰ ਦਿੰਦੇ ਰਹਿੰਦੇ ਆ।
ਜੀ। ਜੀ।
ਹੋਰ ਵੀ ਮੈਂਬਰ, ਟ੍ਰੈਜਰਰ, ਜਿਸ ਤਰ੍ਹਾਂ
ਜੀ।
ਸਾਰੇ ਗੱਲਬਾਤ ਹੁੰਦੀ ਰਹਿੰਦੀ ਆ। ਕਦੇ ਉਹਨਾਂ ਦਾ ਫੋਨ ਆ ਗਿਆ, ਕਦੇ ਅਸੀਂ ਕਰ ਲਿਆ।
ਜੀ। ਤੇ ਬੋਪਾਰਾਏ ਸਾਹਿਬ, ਕੋਈ ਗੁਰਦੁਆਰਾ ਸਾਹਿਬ ਜਿਵੇਂ ਧਾਰਮਿਕ ਸਥਾਨ ਨੇ, ਘੱਟ ਗਿਣਤੀ ਆਪਣੇ ਉੱਥੇ ਹੈਗੇ ਆ, ਤੇ ਕੀ ਉੱਥੋਂ ਦੀ ਕੋਈ ਸੁਰੱਖਿਆ ਮਿਲੀ ਆਪਾਂ ਨੂੰ ਇਹਨਾਂ ਹਾਲਾਤਾਂ ਦੇ ਵਿੱਚ? ਕੋਈ ਸਥਾਨਕ ਪੁਲਿਸ ਵੱਲੋਂ ਜਾਂ ਫੌਜ ਵੱਲੋਂ ਜਾਂ ਕੋਈ ਸਰਕਾਰ ਵੱਲੋਂ ਕੋਈ ਸੁਰੱਖਿਆ ਦਿੱਤੀ ਗਈ ਗੁਰਦੁਆਰਾ ਸਾਹਿਬ ਨੂੰ?
ਉਹ ਜਦੋਂ ਅਸੀਂ ਲੋੜ ਸਮਝਦੇ ਹਾਂ ਜੀ, ਉਦੋਂ ਉਹਨਾਂ ਨੂੰ ਆਖੀਦਾ ਤੇ ਉਹ ਸਾਨੂੰ ਤਕਰੀਬਨ ਦਿੰਦੇ ਰਹਿੰਦੇ ਆ ਜੀ।
ਜੀ।
ਜਿਸ ਤਰ੍ਹਾਂ ਅਸੀਂ ਸਾਲ ਦੇ ਵਿੱਚ ਦੋ ਪ੍ਰੋਗਰਾਮ ਕਰਦੇ ਹਾਂ ਉੱਥੇ, ਇੱਕ ਵਿਸਾਖੀ ਦਾ, ਇੱਕ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦਾ।
ਜੀ।
ਉਦੋਂ ਉਹ ਇੱਕ ਪੁਲਿਸ ਦਸਤਾ ਅੱਠ ਦਸ ਜਣਿਆਂ ਦਾ ਦੇ ਦਿੰਦੇ ਆ, ਤੇ ਉਹ ਫਿਰ ਦੋ ਤਿੰਨ ਦਿਨ ਇੱਥੇ ਰਹਿੰਦੇ ਆ।
ਜੀ।
ਤੇ ਹੁਣ ਵੈਸੇ ਇਸ ਝਮੇਲੇ 'ਚ ਕੋਈ ਲੋੜ ਨਹੀਂ ਇੰਨੀ ਸਮਝੀ, ਲੋੜ ਹੈ ਵੀ ਨਹੀਂ ਸੀ, ਤੇ ਸਾਰਾ ਕੁਝ ਠੀਕ ਹੈ ਜੀ, ਕੋਈ ਝਮੇਲੇ ਵਾਲੀ ਕੋਈ ਗੱਲ ਨਹੀਂ।
ਹੂੰ ਅੱਛਾ
ਲੋੜ ਪਵੇ ਤੇ ਜਦੋਂ ਆਖੀਏ ਉਦੋਂ ਹੀ ਆ ਜਾਂਦੇ ਆ।
ਅੱਛਾ ਬੋਪਾਰਾਏ ਸਾਹਿਬ, ਜਿਹੜੇ ਆਪਾਂ ਇਹ ਦੇਖ ਰਹੇ ਹਾਂ ਕਿ ਬਹੁਤ
ਇੰਡੀਅਨ ਹਾਈ ਕਮਿਸ਼ਨ ਵੀ ਬਹੁਤ ਸਾਡੇ ਨਾਲ ਸੰਪਰਕ 'ਚ ਰਹਿੰਦੀ ਆ।
ਜੀ।
ਹਾਂਜੀ, ਬਹੁਤ ਵਧੀਆ ਦੇਖਦੇ ਰਹਿੰਦੇ ਆ। ਇਹ ਇੱਥੇ ਗੁਰਦੁਆਰਾ ਸਾਹਿਬ ਕਾਫੀ ਸੇਵਾ ਵੀ ਉਹਨਾਂ ਨੇ ਕਰਾਈ ਆ, ਇੰਡੀਅਨ ਜਿਹੜੀ ਹਾਈ ਕਮਿਸ਼ਨ ਆ।
ਜੀ।
ਤੇ ਅੱਗੇ ਜਿਹੜੀ ਇਹ ਪਾਲਕੀ ਆ ਨਾ ਜੀ ਦਰਬਾਰ ਦੇ ਅੰਦਰ, ਉਹ ਪਾਲਕੀ ਅੱਜ ਤੋਂ ਪੰਦਰਾਂ ਕੁ ਸਾਲ ਪਹਿਲਾਂ ਵੀ ਉਹ ਹਾਈ ਕਮਿਸ਼ਨ ਨੇ ਹੀ ਬਣਵਾਈ ਸੀ।
ਜੀ ਜੀ।
ਉਸ ਟਾਈਮ ਤੇ ਦਸ ਲੱਖ ਰੁਪਇਆ ਲੱਗਾ ਸੀ।
ਜੀ ਜੀ ਜੀ।
ਤੇ ਬਾਕੀ ਆ ਹੁਣ ਫੇਰ ਆ ਇੱਕ ਡੇਢ ਸਾਲ ਪਹਿਲਾਂ ਵਾਇਰਿੰਗ ਦਾ ਸਾਰਾ ਕੰਮ, ਵਾਇਰਿੰਗ ਸਾਰੀ ਇੱਕ ਟੋਟਲੀ ਨਵੀਂ ਕਰਾਈ ਸੀ ਉਹਨਾਂ ਨੇ।
ਜੀ ਜੀ। ਅੱਛਾ ਬੋਪਾਰਾਏ ਸਾਹਿਬ, ਕੀ ਆਪਾਂ ਇਸ ਸਾਰੇ ਹਾਲਾਤਾਂ ਦੇ ਵਿੱਚ, ਜਿੱਦਾਂ ਦੇ ਹਾਲਾਤ ਉੱਥੋਂ ਦੇ ਹੈਗੇ ਨੇ, ਆਪਾਂ ਦੇਖ ਰਹੇ ਹਾਂ ਕਿ ਕੀ ਗੁਰਦੁਆਰਾ ਸਾਹਿਬ ਜਿੱਥੇ ਜਿੱਥੇ ਆਪਣੇ ਸਥਿਤ ਹੈਗੇ ਨੇ Bangladesh ਦੇ ਵਿੱਚ, ਕੀ ਉੱਥੋਂ ਹਾਲਾਤ ਗੁਰਦੁਆਰਾ ਸਾਹਿਬ ਦੇ ਆਸ-ਪਾਸ ਜਾਂ ਰੋਡ ਤੇ ਜਾਂ ਉਸ ਮਹੱਲੇ ਜਾਂ ਉਸ ਏਰੀਏ 'ਚ ਵੀ ਇਦਾਂ ਦੇ ਹੀ ਨੇ, ਜਾਂ ਉੱਥੋਂ ਦੇ ਹਾਲਾਤ ਕੁਝ ਸੁਖਾਵੇਂ ਨੇ?
ਉਹਦੇ ਤੇ ਵੀ ਲੱਗਿਆ ਪੈਸਾ। ਹਾਂਜੀ। ਨਹੀਂ, ਉੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਪ੍ਰੋਬਲਮ ਨਹੀਂ ਗੀ, ਬਾਹਰ ਸੜਕ ਤੇ ਸੜਕ ਤੇ ਤੇ ਉਹ ਉਹਨਾਂ ਦੇ ਜਿਹੜੇ ਜਲੂਸ ਆ, ਜਿਹੜੇ ਉਹ ਮੁਜ਼ਾਹਰੇ ਕਰਦੇ ਆ, ਉਹ ਕਰਕੇ ਲੰਘਦੇ ਰਹਿੰਦੇ ਆ।
ਕੋਈ ਆਸ-ਪਾਸ ਨੇੜੇ? ਜੀ, ਅੱਛਾ।
ਤੇ ਬਾਕੀ ਅੰਦਰ ਕੋਈ ਪ੍ਰੋਬਲਮ ਨਹੀਂ ਗੀ, ਤੇ ਨਾ ਕੋਈ ਗੁਰਦੁਆਰਾ ਸਾਹਿਬ ਵਾਲੇ ਵਾਲੇ ਪਾਸੇ ਨੂੰ ਕੋਈ ਮਤਲਬ ਮਾੜੇ ਖਿਆਲ ਨਾਲ ਕੋਈ ਦੇਖਦਾ ਵੀ ਨਹੀਂ।
ਜੀ।
ਤੇ ਬਾਹਰ ਉਹ ਜਿਹੜੇ ਮੁਜ਼ਾਹਰੇ ਜੇ ਮੁਜ਼ਾਹਰੇ ਵਾਲੇ ਲੋਕ ਆ, ਉਹ ਫਿਰਦੇ ਰਹਿੰਦੇ ਆ, ਮੁਜ਼ਾਹਰਾ ਕਰਦੇ ਰਹਿੰਦੇ ਆ ਚੰਗੇ।
ਜੀ ਜੀ।
ਉਹ ਇਹ ਇਹ ਯੂਨੀਵਰਸਿਟੀ ਢਾਕਾ ਯੂਨੀਵਰਸਿਟੀ ਦਾ ਏਰੀਆ ਨਾ ਜੀ।
ਜੀ।
ਇਹ ਢਾਕਾ ਯੂਨੀਵਰਸਿਟੀ ਇਹ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੀ ਜਗ੍ਹਾ ਸ਼ਾਇਸਤਾ ਖਾਂ ਜਿਹੜਾ ਨਵਾਬ ਹੋਇਆ ਉਹਨੇ ਦਿੱਤੀ ਸੀ ਜਗ੍ਹਾ ਤਰੇਹਠ ਏਕੜ।
ਜੀ ਜੀ।
ਉਹ ਤਰੇਹਠ ਏਕੜ ਦੇ ਵਿੱਚ ਹੀ ਇਹ ਸਾਰੀ ਯੂਨੀਵਰਸਿਟੀ ਬਣੀ ਹੋਈ ਆ।
ਜੀ।
ਤੇ ਉਹ ਇਹ ਇਹ ਇੱਥੇ ਸਾਰਾ ਯੂਨੀਵਰਸਿਟੀ ਏਰੀਏ 'ਚ ਹੀ ਇਹ ਸਾਰਾ ਅੰਦੋਲਨ ਸ਼ੁਰੂ ਹੋਇਆ, ਯੂਨੀਵਰਸਿਟੀ ਦੇ ਸਟੂਡੈਂਟਾਂ ਤੋਂ ਹੀ, ਉੱਥੋਂ ਹੀ ਇਹ ਅੰਦੋਲਨ ਅੱਗੇ ਵਧਿਆ ਸਾਰਾ।
ਜੀ ਜੀ ਜੀ। ਅੱਛਾ ਬੋਪਾਰਾਏ ਸਾਹਿਬ, ਜਿਹੜੇ ਆਪਾਂ ਹੁਣ ਗੁਰਦੁਆਰਾ ਸਾਹਿਬ ਦੀ ਗੱਲ ਕੀਤੀ ਹੈ, ਤੇ ਕੀ ਮੰਦਿਰ ਕਿੰਨੇ ਕੁ ਹੈਗੇ ਨੇ ਉੱਥੇ? ਜੇ ਟੋਟਲ Bangladesh ਦੀ ਆਪਾਂ ਗੱਲ ਕਰੀਏ ਤਾਂ Bangladesh 'ਚ ਮੰਦਿਰ ਕਿੰਨੇ ਕੁ ਨੇ?
ਮੰਦਿਰ ਬਹੁਤ ਆ ਜੀ। ਮੰਦਿਰ ਜਿਸ ਤਰ੍ਹਾਂ ਆਪਣੇ ਇੰਡੀਆ 'ਚ ਆ, ਇਸ ਤਰ੍ਹਾਂ ਹੀ ਨੇੜੇ ਨੇੜੇ ਬਹੁਤ ਮੰਦਿਰ ਆ, ਪਰ ਸਾਰੇ ਥਾਈਂ ਕੋਈ ਪ੍ਰੋਬਲਮ ਨਹੀਂ ਗੀ।
ਓਕੇ। ਅੱਛਾ, ਮੰਦਿਰਾਂ ਦੇ ਹਾਲਾਤ ਸੁਖਾਵੇਂ ਨੇ ਉੱਥੇ ਤਾਂ ਕੋਈ ਦਿੱਕਤ ਨਹੀਂ?
ਨਹੀਂ, ਮੰਦਿਰ ਕਿਤੇ ਕਿਤੇ ਮੰਦਿਰਾਂ ਦੇ ਤਕਲੀਫ ਆਈ ਆ।
ਕੋਈ ਭੰਨ ਤੋੜ ਹੋਈ ਮੰਦਿਰਾਂ 'ਚ?
ਤੇ ਹਾਂ, ਕਿਤੇ ਕਿਤੇ ਹੋਈ ਆ, ਜ਼ਿਆਦਾ ਥਾਈਂ ਨਹੀਂ।
ਜੀ।
ਤੇ ਬਾਕੀ ਕਈ ਜਗ੍ਹਾ ਥੋੜ੍ਹਾ ਜਿਹਾ ਉਹ ਪਾਰਟੀ ਬਾਜੀ ਦਾ ਵੀ ਵਿੱਚ ਆ ਜਾਂਦਾ ਨਾ ਜੀ ਇਸ਼ੂ, ਵੀ ਜਿਸ ਤਰ੍ਹਾਂ ਆਪਣੇ ਹਿੰਦੂ ਵੀ ਤੇ ਜਿੰਨੇ ਉੱਥੇ ਆ, ਉਹ ਕੋਈ ਉਸ ਪਾਰਟੀ ਨਾਲ ਲੱਗਾ ਹੋਇਆ, ਕੋਈ ਉਸ ਪਾਰਟੀ ਨਾਲ ਜੁੜਿਆ ਹੋਇਆ, ਤੇ ਉਹ ਪਾਰਟੀ ਬਾਜੀ ਦਾ ਝਮੇਲਾ, ਤੇ ਜੇ ਉਹ ਪਾਰਟੀ ਬਾਜੀ ਕਰਕੇ ਉਹ ਆਪੋਜੀਸ਼ਨ ਪਾਰਟੀ ਨੇ ਇਹਨਾਂ ਦੇਖਿਆ ਵੀ ਇਹ ਸ਼ੇਖ ਹਸੀਨਾ ਦੀ ਪਾਰਟੀ ਨਾਲ ਜੁੜੇ ਹੋਏ ਆ, ਤੇ ਉਹਦੇ ਵਿੱਚ ਉੱਥੇ ਅਟੈਕ ਹੋਏ ਆ।
ਹੂੰ ਹੂੰ ਜੀ। ਜੀ, ਜੀ।
ਤੇ ਜਿੱਥੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਉੱਥੇ ਨਹੀਂ ਹੋਏ।
ਜੀ। ਤੇ ਬੋਪਾਰਾਏ ਸਾਹਿਬ, ਜਿਹੜੇ ਮੰਦਿਰ ਹੈਗੇ ਨੇ, ਮੰਦਿਰਾਂ ਨੂੰ ਸੁਰੱਖਿਆ ਦਿੱਤੀ ਗਈ ਹੈ ਉੱਥੋਂ ਦੇ ਕੋਈ ਫੌਜ ਵੱਲੋਂ ਜਾਂ ਸਥਾਨਕ ਪੁਲਿਸ ਵੱਲੋਂ?
ਇਹ ਜਿਹੜਾ ਹੁਣ ਦੋ ਕੁ ਦਿਨ ਝਮੇਲਾ ਚੱਲਿਆ ਨਾ ਜੀ, ਇਹਦੇ ਵਿੱਚ ਤਾਂ ਇਹ ਮਤਲਬ ਕੋਈ ਕਿਤੇ ਸਿਕਿਉਰਿਟੀ ਨਹੀਂ ਰਹੀ।
ਜੀ।
ਇਹਦੇ 'ਚ ਤੇ ਸਾਰੀ ਥਾਈਂ ਝਮੇਲਾ ਹੀ ਝਮੇਲਾ ਹੋ ਰਿਹਾ ਸੀ।
ਜੀ।
ਪਰ ਜਿਹੜਾ ਪਹਿਲਾਂ ਉਹ ਸਿਕਿਉਰਿਟੀ, ਇੱਥੋਂ ਤੱਕ ਕਿ ਕਈ ਜਗ੍ਹਾ ਤੇ ਮੁਸਲਿਮ ਵੀ ਮੰਦਰ ਨੂੰ ਕੋਈ ਪ੍ਰੋਬਲਮ ਨਾ ਆਵੇ ਤੇ ਮੁਸਲਿਮ ਵੀ ਸਿਕਿਉਰਿਟੀ ਦਾ ਕੰਮ ਦਿੰਦੇ ਰਹੇ ਆ, ਸਿਕਿਉਰਿਟੀ ਕਰਦੇ ਰਹੇ ਆ ਵੀ ਮੰਦਰਾਂ ਦਾ ਬਚਾਅ ਰੱਖੀਏ।
ਜੀ। ਜੀ।
ਤੇ ਉਹ ਪਰ ਜਿੱਥੇ ਜਿੱਥੇ ਆ ਜਦੋਂ ਹੁਣ ਜ਼ਿਆਦਾ ਝਮੇਲਾ ਛਿੜ ਗਿਆ ਕੱਲ੍ਹ, ਇੱਕ ਕੱਲ੍ਹ ਹੀ ਜ਼ਿਆਦਾ ਰਿਹਾ ਵਾ, ਬਾਕੀ ਤੇ ਸਾਰਾ ਕੰਟਰੋਲ 'ਚ ਹੀ ਸੀ।
ਹੂੰ ਜਦੋਂ ਸ਼ੇਖ ਹਸੀਨਾ ਨੇ ਜਦੋਂ ਆਪਣਾ ਦੇਸ਼ ਛੱਡਿਆ ਉਸ ਤੋਂ ਬਾਅਦ।
ਹਾਂਜੀ, ਉਸ ਤੋਂ ਬਾਅਦ ਉਦੋਂ ਹੀ ਉਹ ਜਦੋਂ ਜ਼ਿਆਦਾ ਅਟੈਕ ਜੇ ਹੋਣ ਲੱਗ ਗਏ ਉਦੋਂ ਹੀ ਉਹਨੇ ਛੱਡਿਆ ਜੀ।
ਜੀ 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 ਜੀ।
ਹਾਂਜੀ, ਦੁਪਹਿਰ ਤੱਕ ਵੀ, ਦੁਪਹਿਰ ਦੇ ਖਾਣੇ ਤੱਕ ਵੀ ਕਾਫੀ ਠੀਕ ਸੀ।
ਉਸ ਤੋਂ ਬਾਅਦ ਹੋਇਆ।
ਉਸ ਤੋਂ ਬਾਅਦ ਹੀ ਸਾਰੀ ਜਨਤਾ ਪਤਾ ਨਹੀਂ ਕਿੱਧਰੋਂ ਇੰਨੀ ਇਕੱਠੀ ਆ ਗਈ ਤੇ ਆ ਜਿਹੜਾ ਹੁਣ ਟੀਵੀ ਤੇ ਆਪਾਂ ਦੇਖ ਰਹੇ ਹਾਂ ਕਿੰਨੀ ਭੀੜ ਹੈ ਬੇਹਿਸਾਬ ਹੀ।
ਹੂੰ। ਅੱਛਾ ਬੋਪਾਰਾਏ ਸਾਹਿਬ, ਤੁਹਾਡੇ ਇਹ ਸਾਰੇ ਮਾਮਲੇ ਨੂੰ ਲੈ ਕੇ ਗੁਰਦੁਆਰਾ ਸਾਹਿਬ ਵੀ ਆ, ਉੱਥੇ ਮੰਦਿਰ ਵੀ ਨੇ, ਤੁਸੀਂ ਉੱਥੋਂ ਮੈਨੇਜਮੈਂਟ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਧਾਨ ਹੋ, ਮੁਖੀ ਹੋ, ਤੁਸੀਂ ਉੱਥੋਂ ਦੇ ਮੈਨੇਜਮੈਂਟ ਕਰ ਰਹੇ ਹੋ, ਤਾਂ ਕੀ ਤੁਸੀਂ ਇਹ ਸਾਰੇ ਘਟਨਾਕ੍ਰਮ ਨੂੰ ਲੈ ਕੇ ਤੁਹਾਨੂੰ ਕੋਈ ਗੱਲਬਾਤ ਹੁੰਦੀ ਰਹਿੰਦੀ ਆ? ਤੁਹਾਨੂੰ ਕਦੇ ਐਸਜੀਪੀਸੀ ਨੇ ਜਾਂ ਦਿੱਲੀ ਗੁਰਦੁਆਰਾ ਕਮੇਟੀ ਨੇ, ਹਰਿਆਣਾ ਕਮੇਟੀ ਨੇ ਤੁਹਾਨੂੰ ਸੰਪਰਕ ਕੀਤਾ ਕਿਸੇ ਨੇ ਜਾਂ ਤੁਸੀਂ ਸੰਪਰਕ ਕੀਤਾ ਹੋਵੇ?
ਨਹੀਂ ਜੀ, ਉਹ ਕਦੀ ਉਹਨਾਂ ਨੇ ਕਦੀ ਕੋਈ ਸੰਪਰਕ ਨਹੀਂ ਕੀਤਾ।
ਤੁਹਾਨੂੰ ਕੋਈ ਪੁੱਛਗਿੱਛ ਨਹੀਂ ਕੀਤੀ ਵੀ ਜੇ ਕੋਈ ਲੋੜ ਆ ਦੱਸੋ?
ਨਾ ਨਾ, ਨਹੀਂ ਜੀ, ਕੋਈ ਨਹੀਂ, ਕੋਈ ਪੁੱਛਗਿੱਛ ਨਹੀਂ ਕੀਤੀ।
ਅੱਛਾ, ਤੁਹਾਨੂੰ ਕਿਸੇ ਗੁਰਦੁਆਰਾ ਕਮੇਟੀ ਨੇ ਪੰਜਾਬ ਦੀ ਜਾਂ ਹਰਿਆਣਾ ਜਾਂ ਦਿੱਲੀ ਕਿਸੇ ਨੇ ਕੋਈ ਗੱਲਬਾਤ ਨਹੀਂ ਕੀਤੀ?
ਨਹੀਂ ਜੀ, ਜਿਸ ਤਰ੍ਹਾਂ ਤੁਸੀਂ ਆ ਇੰਟਰਵਿਊ ਇੱਕ ਹੁਣ Chardikla ਟਾਈਮ ਟੀਵੀ ਵੱਲੋਂ ਲੈ ਰਹੇ ਜੇ, ਇਸੇ ਤਰ੍ਹਾਂ ਇੱਕ ਸਵੇਰੇ ਉਹ ਕੀ ਗੁਰਸ਼ਮਸ਼ੇਰ ਸਿੰਘ ਦਾ ਕਈ ਇਸ ਤਰ੍ਹਾਂ ਉਹਨਾਂ ਨੇ ਵੀ ਲਈ ਸੀ।
ਜੀ। ਜੀ ਜੀ ਜੀ।
ਬਸ ਇਹੋ ਹੀ ਆ। ਜਾਂ ਇੱਕ ਅੱਜ ਸਵੇਰੇ ਲੁਧਿਆਣੇ ਤੋਂ ਇੱਕ ਕਾਲ ਆਈ ਸੀ ਤੇ ਉਹ ਵੀ ਕੋਈ ਜਰਨਲਿਸਟ ਹੀ ਸੀ, ਉਹ ਵੀ ਪੁੱਛ ਰਹੇ ਸੀ।
ਜੀ ਜੀ। ਅੱਛਾ ਬੋਪਾਰਾਏ ਸਾਹਿਬ, ਤੁਸੀਂ ਅੰਤ ਦੇ ਵਿੱਚ, ਮੈਂ ਤੁਹਾਨੂੰ ਐਂਡ 'ਚ ਹੁਣ ਕਿਉਂਕਿ ਸਮਾਂ ਬਹੁਤ ਹੋ ਗਿਆ ਤੇ ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲਵਾਂਗਾ, ਤੇ ਮੈਨੂੰ ਅੰਤ 'ਚ ਇਹ ਕਿ ਦੱਸੋ ਕਿ ਤੁਹਾਨੂੰ ਲੱਗਦਾ ਵੀ ਆਪਾਂ ਨੂੰ ਇਹਨਾਂ ਹਾਲਾਤਾਂ ਦੇ ਵਿੱਚ Bangladesh ਦੇ ਵਿੱਚ ਰਹਿਣਾ ਚਾਹੀਦਾ ਜਾਂ ਉੱਥੇ ਜਿਹੜੇ ਗ੍ਰੰਥੀ ਸਿੰਘ ਨੇ ਉਹਨਾਂ ਦੇ ਪਰਿਵਾਰ ਰਹਿਣੇ ਚਾਹੀਦੇ ਨੇ, ਜਾਂ ਉੱਥੇ ਕੋਈ ਦਿੱਕਤ ਨਹੀਂ ਹੈਗੀ, ਕੋਈ ਉਹਨਾਂ ਤੇ ਹਮਲਾ ਨਹੀਂ ਲੱਗਦਾ ਆਪਾਂ ਨੂੰ?
ਨਹੀਂ, ਕੋਈ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਗੀ ਕਿ ਉਹਨਾਂ ਤੇ ਕੋਈ ਹਮਲਾ ਹੋਊਗਾ।
ਜੀ।
ਤੇ ਬਾਕੀ ਇਸ ਤੋਂ ਪਹਿਲਾਂ ਵੀ ਅਸੀਂ ਤੇ ਸਮਝੋ ਦੋ ਹਜ਼ਾਰ ਛੇ ਦੇ ਅਸੀਂ ਉੱਥੇ ਜਾਂਦੇ ਹਾਂ ਤੇ ਕਦੀ ਕੋਈ ਪ੍ਰੋਬਲਮ ਆਈ ਨਹੀਂ ਗੀ, ਕੋਈ ਏਡੀ ਕੋਈ ਮਤਲਬ ਬਹੁਤ ਵੱਡੀ ਪ੍ਰੋਬਲਮ ਵਾਲੀ ਗੱਲ ਕਦੀ ਨਹੀਂ ਨਜ਼ਰ ਆਈ।
ਜੀ। ਜੀ। ਅੱਛਾ ਬੰਗ
ਕੱਲੀ ਆ ਹੁਣ ਇਹਦੇ ਕਰਕੇ ਆ ਜਿਹੜਾ ਸਾਰਾ ਹੋਇਆ ਇਹ ਇਹ ਅੰਦੋਲਨ, ਇਹਦੇ ਕਰਕੇ ਤਕਲੀਫ ਜਿਹੜੀ ਇਹ ਤੇ ਜਦੋਂ ਸਾਰੇ ਦੇਸ਼ ਨੂੰ ਤਕਲੀਫ ਆ ਰਹੀ ਸੀ ਤੇ ਆਪਾਂ ਨੂੰ ਵੀ ਵਿੱਚ ਮਾੜੀ ਮੋਟ ਆ ਹੀ ਸਕਦੀ ਆ, ਪਰ ਆਪਾਂ ਨੂੰ ਆਈ ਕੋਈ ਨਹੀਂ।
ਜੀ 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 ਅੱਛਾ ਬੋਪਾਰਾਏ ਸਾਹਿਬ, ਆਖਰ ਦੇ ਵਿੱਚ ਤੁਸੀਂ ਕੋਈ ਸੰਗਤ ਨੂੰ ਅਪੀਲ ਕਰਨੀ ਚਾਹੋ, ਤੁਸੀਂ ਕਿਸੇ ਗੁਰਦੁਆਰਾ ਕਮੇਟੀ ਨੂੰ ਅਪੀਲ ਕਰਨੀ ਚਾਹੋ, ਚਾਹੇ ਐਸਜੀਪੀਸੀ ਹੈ ਤੇ ਹਰਿਆਣਾ ਕਮੇਟੀ ਹੈ ਜਾਂ ਦਿੱਲੀ ਕਮੇਟੀ ਹੈ ਜਾਂ ਕੋਈ ਬੋਰਡ ਆ, ਕਿਸੇ ਨੂੰ ਕੋਈ ਪ੍ਰਧਾਨ ਨੂੰ, ਸਕੱਤਰ ਨੂੰ ਜਾਂ ਸੰਗਤ ਨੂੰ ਕੋਈ ਅਪੀਲ ਕਰਨੀ ਚਾਹੋ?
ਨਹੀਂ, ਕੋਈ ਕਿਸੇ ਕਿਸਮ ਦੀ ਪ੍ਰੋਬਲਮ ਹੀ ਨਹੀਂ ਹੈਗੀ ਜੀ ਕਿਸੇ ਨੂੰ, ਕਾਹਦੀ ਅਪੀਲ ਕਰਨੀ ਹੈ।
ਠੀਕ ਹੈ ਬੋਪਾਰਾਏ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। Chardikla ਟਾਈਮ ਟੀਵੀ ਦੇ ਜੁੜਨ ਲਈ ਤੇ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਅੱਛਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ Bangladesh Gurdwara Management Board ਦੇ ਪ੍ਰਧਾਨ ਸਰਦਾਰ Ajaib Singh Boparai, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਇਸ ਸਮੇਂ ਜੋ Bangladesh ਦੇ ਹਾਲਾਤ ਨੇ, ਹਾਲਾਤ ਇੱਥੋਂ ਤੱਕ ਵਿਗੜ ਚੁੱਕੇ ਨੇ ਕਿ ਉੱਥੋਂ ਦੇ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਪੰਦਰਾਂ ਮਿੰਟ ਦੇ ਅੰਦਰ ਅੰਦਰ ਆਪਣਾ ਦੇਸ਼ ਛੱਡ ਕੇ ਜਾਣਾ ਪਿਆ। ਉਹ ਪ੍ਰਧਾਨ ਮੰਤਰੀ ਜੋ ਪੰਦਰਾਂ ਸਾਲ ਤੋਂ ਉੱਥੇ ਰਾਜ ਕਰ ਰਹੀ ਸੀ ਤੇ ਅਜਿਹਾ ਸਮਾਂ ਆਇਆ ਕਿ ਪੰਦਰਾਂ ਮਿੰਟ 'ਚ ਉਹਨਾਂ ਨੂੰ ਆਪਣਾ ਦੇਸ਼ ਛੱਡਣਾ ਪਿਆ। ਸੋ ਸਮੇਂ-ਸਮੇਂ ਦੀ ਗੱਲ ਹੈ, ਸਮਾਂ ਕਿਸੇ ਵੀ ਸਮੇਂ ਕਰਵਟ ਲੈ ਸਕਦਾ। ਸੋ ਉਹਨਾਂ ਨੇ ਕਿਹਾ ਕਿ ਇਸ ਸਮੇਂ ਸਿੱਖ ਕੌਮ ਨੂੰ, ਸਿੱਖ ਭਾਈਚਾਰੇ ਨੂੰ, ਸਿੱਖ ਅਤੇ ਹਿੰਦੂ ਭਾਈਚਾਰੇ ਦੇ ਮੰਦਰ, ਗੁਰਦੁਆਰਾ ਸਾਹਿਬ ਨੂੰ ਕੋਈ ਸਮੱਸਿਆ ਨਹੀਂ, ਮਹਿਫੂਜ਼ ਨੇ, ਕੋਈ ਹਮਲਾ ਨਹੀਂ ਹੋਇਆ। ਛੋਟੀ ਮੋਟੀ ਘਟਨਾਵਾਂ ਹੋ ਸਕਦੀਆਂ ਨੇ, ਕਿਸੇ ਮੰਦਰ ਤੇ ਹਮਲਾ ਹੋਇਆ ਹੋਵੇ, ਪਰ ਕੋਈ ਬਹੁਤੀ ਵੱਡੀ ਘਟਨਾ ਨਹੀਂ ਹੋਈ, ਕਿਸੇ ਗੁਰਦੁਆਰਾ ਸਾਹਿਬ ਤੇ ਕੋਈ ਹਮਲਾ ਨਹੀਂ ਹੋਇਆ। ਜੇਕਰ ਕੋਈ ਇਹ ਗੱਲ ਕਹਿ ਰਿਹਾ ਤਾਂ ਉਹ ਗਲਤ ਹੈ, ਅਫਵਾਹਾਂ ਨੇ, ਅਜੇ ਤੱਕ ਸਾਰਾ ਕੁਝ ਸਹੀ ਹੈ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਕਿਸੇ ਦੀ ਹੈਲਪ ਦੀ ਅਜੇ ਤੱਕ ਕੋਈ ਲੋੜ ਨਹੀਂ। ਤੇ ਨਾਲ ਦੀ ਨਾਲ ਉਹਨਾਂ ਨੇ ਇੱਕ ਇਹ ਵੀ ਖੁਲਾਸਾ ਕੀਤਾ ਕਿ ਇੰਨੇ ਵੱਡੇ ਘਟਨਾਕ੍ਰਮ ਦੇ ਵਿੱਚ ਹੁਣ ਤੱਕ ਕਿਸੇ ਐਸਜੀਪੀਸੀ ਵੱਲੋਂ, ਦਿੱਲੀ ਗੁਰਦੁਆਰਾ ਕਮੇਟੀ ਵੱਲੋਂ, ਹਰਿਆਣਾ ਕਮੇਟੀ ਵੱਲੋਂ ਜਾਂ ਕਿਸੇ ਵੀ ਸਿੱਖ ਧਰਮ ਦੇ ਕਿਸੇ ਵੀ ਆਗੂ ਵੱਲੋਂ ਉਹਨਾਂ ਨੂੰ ਅਜੇ ਤੱਕ ਕੋਈ ਹੈਲਪ ਲਈ ਫੋਨ ਨਹੀਂ ਕੀਤਾ। ਹੈਲਪ ਦੀ ਲੋੜ ਨਹੀਂ, ਪਰ ਫਿਰ ਵੀ ਕਿਸੇ ਨੇ ਇਹ ਨਹੀਂ ਕਿਹਾ ਕਿ ਅਗਰ ਜੇ ਕੋਈ ਤੁਹਾਡੀ ਜ਼ਰੂਰਤ ਹੋਈ ਤਾਂ ਸਾਨੂੰ ਦੱਸਣਾ। ਸੋ ਇਸ ਤੋਂ ਬਾਅਦ ਜੋ Bangladesh ਦੇ ਵਿੱਚ ਜੋ ਹਾਲਾਤ ਨੇ, ਉੱਥੋਂ ਦੇ ਗੁਰਧਾਮਾਂ ਬਾਰੇ ਜਿਹੜੀ ਜਾਣਕਾਰੀ ਆ ਉਹ ਤੁਹਾਨੂੰ ਮੁਹੱਈਆ ਕਰਾਉਂਦੇ ਰਵਾਂਗੇ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।